India has seven landlocked states in its eastern part known as Seven Sisters. They have no way to reach the ocean. We are the guardian of the ocean, Bay of Bengal. Inviting China to send goods through it across the world. ਉਹਨੇ ਵੇਲਡ ਮੈਸੇਜ ਇੰਡੀਆ ਨੂੰ ਦੇ ਦਿੱਤਾ ਵੀ ਇਹ ਜਿਹੜੀਆਂ ਤੁਹਾਡੀਆਂ ਸੱਤੋਂ ਸਟੇਟਾਂ ਨੇ, ਇਹਨਾਂ ਦੀ ਐਕਸੈਸ ਨਹੀਂ ਹੈਗੀ ਔਰ ਅਸੀਂ ਹਾਫਿਜ਼ ਹੈ। ਮਤਲਬ ਇਹ ਹੈ ਕਿ ਇਹਨਾਂ ਸੱਤਾਂ ਸਟੇਟਾਂ ਨੇ ਕਿੱਧਰ ਨੂੰ ਜਾਣਾ ਹੈ, ਇਹਦਾ ਫੈਸਲਾ ਅਸੀਂ ਕਰ।
Viewers, welcome back in our program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਬੰਗਲਾਦੇਸ਼ ਦੇ ਹਵਾਲੇ ਨਾਲ ਕਿ ਬੰਗਲਾਦੇਸ਼ ਦੇ ਐਡਵਾਈਜ਼ਰ ਮੁਹੰਮਦ ਯੂਨਸ ਜਿਹੜੇ ਨੇ ਆਪਣੇ 4 ਰੋਜ਼ਾ ਚੀਨ ਦੇ ਦੌਰੇ ਤੋਂ ਵਾਪਸ ਮੁੜ ਗਏ ਨੇ ਔਰ ਚੀਨ ਵਿੱਚ ਇੱਕ ਪ੍ਰੋਗਰਾਮ ਦੌਰਾਨ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜਿਹੜਾ ਇੱਕ ਬਿਆਨ ਜਿਹੜਾ ਦਿੱਤਾ ਗਿਆ ਹੈ ਕਿ ਭਾਰਤ ਵਿੱਚ ਕਾਫੀ ਚਰਚਾ ਵਿੱਚ ਹੈ। ਸੋ ਉਹਨਾਂ ਕਿਹਾ ਕਿ ਭਾਰਤ ਦੀਆਂ ਉੱਤਰ ਪੂਰਬ ਦੀਆਂ ਜਿਹੜੀਆਂ 7 ਸਟੇਟਾਂ ਦੀ ਸਮੁੰਦਰ ਤੱਕ ਕੋਈ ਪਹੁੰਚ ਨਹੀਂ ਹੈ, ਸੋ ਬੰਗਲਾਦੇਸ਼ ਹੀ ਸਮੁੰਦਰ ਦਾ ਰਾਖਾ ਹੈ। ਸੋ ਇਸ ਬਿਆਨ ਨੇ ਭਾਰਤ ਵਿੱਚ ਕਾਫੀ ਭੜਥੂ ਪਾਇਆ ਹੋਇਆ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਟੌਪਿਕ ਤੇ ਗੱਲ ਕਰਨ ਤੋਂ ਪਹਿਲਾਂ ਅਸੀਂ ਦੱਸ ਦਈਏ ਕਿ ਪਿਛਲੇ ਦਿਨੀ ਅਸੀਂ ਬੜੀ ਡੀਟੇਲ 'ਚ ਫਰਾਈਡੇ ਦੇ ਪ੍ਰੋਗਰਾਮ 'ਚ ਟਰਾਂਸਨੈਸ਼ਨਲ ਰਿਪਰੈਸ਼ਨ ਬਿੱਲ ਜਿਹੜੀ ਡਾਕਟਰ ਜਸਮੀਤ ਬੈਂਸ ਕੈਲੀਫੋਰਨੀਆ ਅਸੈਂਬਲੀ 'ਚ ਲੈ ਕੇ ਆਏ ਸੀ ਔਰ ਕਿਵੇਂ ਇਹ ਜਿਹੜੀ ਇਹਨਾਂ ਦੀ ਹਿੰਦੂ ਫੈਡਰੇਸ਼ਨ ਹੈ, ਜਿਨ੍ਹਾਂ ਨੇ ਉਹ ਸਾਰੇ ਨੂੰ ਕਮੇਟੀ ਦੇ ਹਵਾਲੇ ਹੂਲੇ ਕਰਵਾ ਕੇ ਸਾਬੋਤਾਜ ਕੀਤਾ। ਇਸ ਵਾਰ ਬੜੀ ਤਿਆਰੀ ਦੇ ਨਾਲ ਉਹਨਾਂ ਦੇ ਨਾਲ ਫੈਲੋ ਸੈਨੇਟਰ ਵੀ ਹੈ। ਇਹ ਬਿੱਲ ਕੱਲ੍ਹ ਸਵੇਰੇ, ਕਿਉਂਕਿ ਕੱਲ੍ਹ ਅਪ੍ਰੈਲ 1 ਹੈ, 9:30 ਵਜੇ ਜਿਹੜਾ ਸੈਨੇਟ ਪਬਲਿਕ ਸੇਫਟੀ ਕਮੇਟੀ ਦੇ ਸਾਹਮਣੇ ਇਸ ਨੂੰ ਜਿਹੜਾ ਹੈ ਉਹ ਪ੍ਰਾਇਮਰੀ ਹੀਅਰਿੰਗ ਦੇ ਲਈ ਪੇਸ਼ ਕੀਤਾ ਜਾਣਾ ਹੈ ਔਰ ਇਹਦੇ 'ਚ ਸੈਨੇਟਰ ਐਨਾ ਕੈਲੀਬੈਲਰੋ ਜਿਹੜੀਆਂ ਉਹਨਾਂ ਦੇ ਨਾਲ ਕੋ ਸਪਾਂਸਰ ਨੇ। ਔਰ ਜਿਵੇਂ ਅਸੀਂ ਫਰਾਈਡੇ ਦੇ ਪ੍ਰੋਗਰਾਮ 'ਚ ਦੱਸਿਆ ਸੀ ਕਿ 2 ਦਰਜਨ ਤੋਂ ਜ਼ਿਆਦਾ ਹਿੰਦੂਤਵੀ ਆਰਗੇਨਾਈਜੇਸ਼ਨ, ਜਿਨ੍ਹਾਂ ਦੀ ਅਗਵਾਈ ਹਿੰਦੂ ਅਮਰੀਕਨ ਫਾਊਂਡੇਸ਼ਨ ਤੇ Coalition of Hindus of North America, CoHNA ਕਰ ਰਹੇ ਨੇ, ਇਹਨੂੰ ਡੀਰੇਲ ਕਰਨ ਦੇ ਲਈ ਉਹ ਲੱਗੇ ਹੋਏ ਨੇ। ਸੋ ਬਹੁਤ ਵਾਰ ਇੱਥੇ ਵੀ ਜਿਵੇਂ ਪੋਲੀਟੀਕਲ ਜਿਹੜਾ ਪ੍ਰੈਸ਼ਰ ਹੁੰਦਾ ਹੈ ਲਾਸਟ ਮਿੰਟ ਤੱਕ ਔਰ ਪ੍ਰੈਜ਼ੈਂਸ ਔਰ ਹਾਜ਼ਰੀ, ਇਹ ਬਹੁਤ ਇੰਪੋਰਟੈਂਟ ਹੁੰਦੇ ਨੇ। ਹਿਊਮਨ ਮਾਈਂਡ, ਹਿਊਮਨ ਨੇਚਰ ਹਰ ਥਾਂ ਇੱਕੋ ਜਿਹੀ ਹੈ। ਸੋ ਇਹ ਕਾਲ ਦਿੱਤੀ ਗਈ ਹੈ ਸਿੱਖ ਜਥੇਬੰਦੀਆਂ ਵੱਲੋਂ ਵੀ ਕਿ ਭਾਈ ਉੱਥੇ ਤੁਸੀਂ ਪਹੁੰਚੋ ਵੱਡੀ ਗਿਣਤੀ ਦੇ ਵਿੱਚ ਕੈਪੀਟਲ ਹਿੱਲ ਦੇ ਉੱਤੇ ਔਰ ਇਹ ਜਿਹੜੀ ਹੈ ਕੈਲੀਫੋਰਨੀਆ ਸਟੇਟ ਕੈਪੀਟਲ ਸੈਕਰਾਮੈਂਟੋ ਜ਼ਾਹਰ ਹੈ ਔਰ ਇਹ ਟਾਈਮ 9:30 ਹੈ। ਟਾਈਮ ਰੱਖ ਕੇ ਤੁਰੋ ਕਿ ਭਾਈ 9 ਵਜੇ ਤੱਕ ਉੱਥੇ ਵੱਡੀ ਗਿਣਤੀ 'ਚ ਆਪਣੇ ਵੀਰ ਭੈਣਾਂ ਹੋਣੇ ਚਾਹੀਦੇ ਨੇ, ਕਿਉਂਕਿ ਡਾਕਟਰ ਜਸਮੀਤ ਬੈਂਸ ਬੜੇ ਹੌਸਲੇ ਦੇ ਨਾਲ, ਕਿਉਂਕਿ ਜਦੋਂ ਉਹਨਾਂ ਨੇ ਯੂਥ ਦਾ ਮਾਰਚ ਵੀ ਹੋਇਆ 9 ਅਕਤੂਬਰ ਵਾਲੇ ਉਹ ਸਾਰੇ ਪਾਰਟ ਤੋਂ ਸ਼ੁਰੂ ਹੋ ਕੇ ਨਵੰਬਰ ਦੇ ਪਹਿਲੇ ਹਫਤੇ, ਤੁਸੀਂ ਵੀ ਉੱਥੇ ਮੌਜੂਦ ਸੀ। ਸੋ ਉੱਥੇ ਵੀ ਉਹਨਾਂ ਨੇ ਕਿਹਾ ਸੀ ਕਿ ਮੈਂ ਸਿੱਖਾਂ ਦੀ ਧੀ ਹਾਂ, ਗੁਰੂ ਦੀ ਬੱਚੀ ਹਾਂ, ਮੈਂ ਪਿੱਛੇ ਨਹੀਂ ਹਟਾਂਗੀ, ਇਸ ਨੂੰ ਮੈਂ ਜਿਹੜਾ ਅੱਗੇ ਤੋਰਾਂਗੀ। ਸੋ ਜਿੱਥੇ ਅੱਜ ਸਾਡੇ ਕੋਲ ਆਪਣੀ ਆਵਾਜ਼ ਹੈ, ਉੱਥੇ ਸਾਡਾ ਸਭ ਦਾ ਸਾਥ ਦੇਣਾ ਬਣਦਾ। ਗੱਲ ਜੇ ਹੁਣ ਅਸੀਂ ਬੰਗਲਾਦੇਸ਼ ਦੇ ਹਵਾਲੇ ਨਾਲ ਜਦੋਂ ਅਸੀਂ ਕਰਦੇ ਹਾਂ ਤੇ ਦੋ ਤਿੰਨ ਚੀਜ਼ਾਂ ਬੜੀਆਂ ਸਪਸ਼ਟਤਾ ਨਾਲ ਸਾਹਮਣੇ ਆਉਂਦੀਆਂ ਨੇ। ਇੱਕ ਤਾਂ ਹਿੰਦੂਤਵੀਆਂ ਦੀ ਫਰਸਟ੍ਰੇਸ਼ਨ, ਮੋਦੀ ਐਂਡ ਕੰਪਨੀ ਜਾਂ ਦੂਜੇ, ਉਹਨਾਂ ਨੂੰ ਲੱਗਦਾ ਵੀ ਅਸੀਂ ਜਿਹੜਾ ਉਹ ਲਗਭਗ 50 ਸਾਲ ਪਹਿਲੇ ਮੁਲਕ ਤੋੜ ਦਿੱਤਾ ਸੀ ਪਾਕਿਸਤਾਨ, ਅਸੀਂ ਇਹ ਸਾਬਤ ਕਰਤਾ ਸੀ ਕਿ ਜੀ ਇਹ ਜਿਹੜਾ ਮਜ਼ਹਬ ਦਾ ਹੈ ਪਾਰਟ, ਇਹ ਗਲਤ ਹੈ ਔਰ ਇਹ ਜਿਹੜਾ ਅਲਟੀਮੇਟਲੀ ਇੱਕੋ ਮਜ਼ਹਬ ਵਾਲੇ ਵੀ ਉਹ ਇਕੱਠੇ ਨਹੀਂ ਰਹਿ ਸਕਦੇ, ਜਿਸ ਬਿਨਾ ਤੇ ਪਾਕਿਸਤਾਨ ਬਣਿਆ। ਹਾਲਾਂ ਉਹ ਇਹ ਕਦੇ ਨਹੀਂ ਦੱਸਦੇ ਕਿ ਵੀ ਪਾਕਿਸਤਾਨ ਦੇ ਇਸਲਾਮਿਕ ਰਿਪਬਲਿਕ ਬਣਨ ਤੋਂ ਪਹਿਲਾਂ ਹੀ ਜਿਹੜਾ ਜ਼ਿਆਉਰ ਰਹਿਮਾਨ ਦੇ ਵੇਲੇ ਸ਼ੇਖ ਮੁਜੀਬਰ ਤੋਂ ਬਾਅਦ ਬੰਗਲਾਦੇਸ਼ ਨੂੰ ਉਹਨਾਂ ਨੇ ਇਸਲਾਮਿਕ ਕੰਟਰੀ ਡਿਕਲੇਅਰ ਕਰਤਾ। ਅੱਜ ਉਹਨਾਂ ਨੂੰ ਲੱਗਦਾ ਵੀ ਪਾਕਿਸਤਾਨ ਨਾਲ ਉਹਨਾਂ ਦੀ ਵਪਾਰਕ ਸਾਂਝ ਵੀ ਖੁੱਲ੍ਹ ਗਈ, ਫੌਜੀ ਟ੍ਰੇਨਿੰਗ ਦੀ ਵੀ ਗੱਲ ਹੋ ਰਹੀ ਹੈ ਔਰ ਬੰਗਲਾਦੇਸ਼ ਦਾ ਮੁਹੰਮਦ ਯੂਨਸ ਜਿਹਨੇ 5 ਅਗਸਤ 2024 ਨੂੰ ਰਾਜ ਪਲਟੇ ਤੋਂ ਬਾਅਦ ਜਿਹੜਾ ਸਟੂਡੈਂਟਸ ਨੇ ਕੀਤਾ, ਇਸ ਵੇਲੇ ਕਰਤਾ ਧਰਤਾ ਕਹਿਣ ਨੂੰ ਐਡਵਾਈਜ਼ਰ ਹੈ, ਪ੍ਰੈਜ਼ੀਡੈਂਟ ਹੈ, ਉਹ ਪੂਰਾ ਡਿਸਾਈਸਿਵ ਫੈਕਟਰ ਹੈ ਔਰ ਉਹਨੇ ਭਾਰਤ ਨੂੰ ਘਾਹ ਨਹੀਂ ਪਾਇਆ, ਉਹਨਾਂ ਦੇ ਦਬਾਅ ਥੱਲੇ ਵੀ ਨਹੀਂ ਆਇਆ ਔਰ ਉਹ ਰੌਲਾ ਪਾ ਰਹੇ ਨੇ ਕਿ ਜੀ ਹਿੰਦੂਆਂ ਦੇ ਉੱਤੇ ਇਹ ਉਹ ਜਿਹੜਾ ਸ਼ੇਖ ਹਸੀਨਾ ਨੂੰ ਬਿਠਾ ਕੇ। ਔਰ ਮੁਹੰਮਦ ਯੂਨਸ ਨੇ ਪਹਿਲਾਂ ਤਾਂ ਕੋਸ਼ਿਸ਼ ਕੀਤੀ ਕਿ ਵੀ ਦੇਖੋ, ਜੇ ਤਾਂ ਤੁਸੀਂ ਬਰਾਬਰ ਦੀ ਟਰਮਸ ਤੇ ਐਜ਼ ਏ ਨੇਬਰ ਕਰਨਾ ਚਾਹੁੰਦੇ ਹੋ ਤਾਂ ਜਿਹੜੀ ਇੱਕ ਟ੍ਰੈਡੀਸ਼ਨ ਹੈ ਕਿ ਬੰਗਲਾਦੇਸ਼ ਦਾ ਜਿਹੜਾ ਮੁਖੀ ਬਣਦਾ ਹੈ, ਹਾਲਾਂ ਜੇ ਇਲੈਕਸ਼ਨਸ ਹੋਣੀਆਂ ਨੇ, ਨਵੀਂ ਹਕੂਮਤ ਆਣੀ ਹੈ, ਲੇਕਿਨ ਉਹ ਪਹਿਲਾਂ ਭਾਰਤ ਦਾ ਦੌਰਾ ਕਰਦਾ। ਸੋ ਮੁਹੰਮਦ ਯੂਨਸ ਇਸ ਵੇਲੇ ਉਹਦਾ ਰੋਲ ਐਜ਼ ਏ ਪ੍ਰੈਜ਼ੀਡੈਂਟ ਹੀ ਹੈ, ਪਰ ਉਹਨਾਂ ਨੇ, ਇੰਡੀਆ ਨੇ ਇਹ ਸਾਰੇ ਨੂੰ ਕਿ ਜੀ ਉਹ ਸ਼ੇਖ ਹਸੀਨਾ ਨੂੰ ਵੀ ਪ੍ਰਮੋਟ ਕਰ ਰਹੇ ਨੇ, ਹਿੰਦੂਆਂ ਦਾ ਵੀ ਰੌਲਾ ਪਾ ਰਹੇ ਨੇ। ਉਹਨੇ ਕਿਹਾ ਜੀ ਖਸਮਾਂ ਨੂੰ ਖਾਓ। ਉਹਨੇ ਚਾਈਨਾ ਦਾ ਦੌਰਾ ਰੱਖ ਲਿਆ 4 ਰੋਜ਼ਾ। ਔਰ ਜਿਵੇਂ ਚਾਈਨਾ 'ਚ ਰੈੱਡ ਕਾਰਪੇਟ welcome ਮਿਲੀ ਔਰ ਜਿਹੜੀ ਜੁਆਇੰਟ ਸਟੇਟਮੈਂਟ ਉਹਨਾਂ ਨੇ ਦਿੱਤੀ ਹੈ ਫਾਈਨਲੀ ਪ੍ਰੈਜ਼ੀਡੈਂਟ ਸ਼ੀ ਜਿਨਪਿੰਗ ਔਰ ਮੁਹੰਮਦ ਯੂਨਸ ਬੰਗਲਾ, ਇਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਸਰਕਣੀ ਸ਼ੁਰੂ ਹੋ ਗਈ। ਇੱਕ ਤਾਂ ਇਹ ਸੀ ਕਿ ਉਹਨਾਂ ਨੇ ਇਹ ਕਿਹਾ ਕਿ ਵੀ ਇਹ ਜਿਹੜੀ ਤਿਸਤਾ ਰਿਵਰ ਹੈ, ਜਿਹਨੂੰ ਲੈ ਕੇ ਭਾਰਤ ਨਾਲ ਝਗੜਾ ਹੈ, ਉਸ ਦੇ ਵਿੱਚ ਚੀਨ ਨੂੰ ਇਨਵੋਲਵ ਕਰ ਲਿਆ, ਉਹਦਾ ਇਨਫਰਾਸਟ੍ਰਕਚਰ ਡਿਵੈਲਪ ਕਰਨ ਨੂੰ। ਦੂਸਰਾ, ਪਰ ਅੱਜ ਜਿਹੜਾ ਉਹਨੇ ਇੱਕ ਹੋਰ ਬੰਬਸ਼ੈਲ ਛੱਡਿਆ ਜਿਹੜਾ ਇਹਨਾਂ ਨੂੰ ਹੁਣ ਨਜ਼ਰ ਆਇਆ ਹੋਣਾ। ਹਾਲਾਂ ਚੀਨ ਦੇ ਆਪਣੇ ਦੌਰੇ ਦੇ ਦੌਰਾਨ ਇੱਕ ਫੰਕਸ਼ਨ ਦੇ ਵਿੱਚ ਜਿਹੜੇ ਐਗਜ਼ੈਕਟ ਲਫ਼ਜ਼ ਮੁਹੰਮਦ ਯੂਨਸ ਨੇ ਕਹੇ ਔਰ ਇਹਨਾਂ ਦੀ News ਏਜੰਸੀ PTI ਨੇ ਕੋਟ ਕੀਤੇ ਨੇ, ਉਹਨਾਂ ਨੇ ਕਿਹਾ ਕਿ ਵੀ India has 7 states which are called seven sisters. They have no way to reach the ocean. ਕਿ ਜਿਹੜੀਆਂ ਸੱਤ ਦੀਆਂ ਸੱਤ ਭਾਰਤ ਦੀਆਂ ਸਟੇਟਾਂ ਨੇ ਨਾਰਥ ਈਸਟ ਦੀਆਂ, ਜਿਨ੍ਹਾਂ ਨੂੰ ਇਹ ਸੱਤ ਭੈਣਾਂ ਕਹਿੰਦੇ ਨੇ, ਉਹਨਾਂ ਦੀ ਸਮੁੰਦਰ ਤੱਕ ਕੋਈ ਪਹੁੰਚ ਨਹੀਂ ਹੈ। We are the guardian of the ocean, Bay of Bengal, ਜਿਹੜੀ ਬੰਗਾਲ ਦੀ ਖਾੜੀ ਹੈ, ਉਹਨਾਂ ਦੇ ਕੋਲ ਹੈ, ਅਸੀਂ ਉਸ ਦੇ ਰਾਖੇ ਹਾਂ। ਔਰ ਉਸ ਤੋਂ ਪਹਿਲਾਂ ਉਹਨੇ ਜ਼ਾਹਰ ਹੈ, ਇਹਨੇ ਮੀਡੀਆ ਨੇ ਵੀ ਕਿਹਾ ਕਿ ਬਈ India has seven landlocked states in eastern part known as Seven Sisters. They have no way to reach the ocean. We are the guardian of the ocean, Bay of Bengal, he said, inviting China to send goods through it across the world. ਉਹਨੇ ਕਿਹਾ ਜੀ ਸਾਡਾ ਅਸੀਂ ਸਮੁੰਦਰ ਦੇ ਹਾਫਿਜ਼ ਹੈ, ਆਓ, ਮੋਸਟ welcome, ਸਾਡੇ ਰਾਹੀਂ ਤੁਸੀਂ ਪਹੁੰਚਾਓ। ਹੁਣ ਇਹਦੇ 'ਚ ਬਹੁਤ ਭੇਤ ਲੁਕੇ ਹੋਏ ਨੇ। ਔਰ ਐਤਕੀ ਖਾਸ ਤੌਰ ਤੇ ਜਦੋਂ ਉਹਨਾਂ ਦਾ ਇੰਡੀਪੈਂਡੈਂਸ ਡੇ ਸੀ 2-3 ਦਿਨ ਪਹਿਲਾਂ, ਚਾਈਨਾ ਜਾਣ ਤੋਂ ਪਹਿਲਾਂ 2 ਦਿਨ, ਅਮਰੀਕਾ ਨੇ ਸਪੈਸ਼ਲ ਵਿਸ਼ਿਜ਼ ਭੇਜੀਆਂ ਬੰਗਲਾਦੇਸ਼ ਨੂੰ। ਹੁਣ ਇਸ ਸਾਰੇ ਦੇ ਚਲਦੇ ਜਦੋਂ ਅਸੀਂ ਰਿਪੀਟਡਲੀ ਕਹਿੰਦੇ ਹਾਂ ਵੀ ਇਹ ਇੰਡੀਆ ਦੇਖਣ ਨੂੰ ਭਾਵੇਂ ਅੱਜ ਜੋ ਮਰਜ਼ੀ ਇਹ ਦਮਗਜ਼ੇ ਮਾਰੀ ਜਾਣ, ਉਹ ਪੋਲੇ ਹੋਏ ਹੋਏ ਨੇ, ਬਿਲਕੁਲ ਪੋਲੇ ਕੀ ਬੈਠੇ ਹੀ ਹੋਏ ਨੇ ਅਮਰੀਕਾ ਦੇ ਸਾਹਮਣੇ ਟੈਰਿਫ ਮੁੱਦੇ ਦੂਜੇ ਤੇ, ਔਰ ਅੰਦਰ ਜੋ ਕੁਝ ਚੱਲ ਰਿਹਾ ਇਹਨਾਂ ਦੇ, ਇਹਦਾ ਮਤਲਬ ਇਹ ਹੈ ਕਿ ਜਿਹੜੀਆਂ 7 ਸਟੇਟਸ ਨੇ, ਇਹ ਤਾਂ ਕਿਸੇ ਵੇਲੇ ਵੀ ਇੱਕ ਸਿੰਗਲ ਝਟਕੇ ਦੇ ਨਾਲ, ਮੇਘਾਲਿਆ ਦਾ ਚੀਫ ਮਿਨਿਸਟਰ ਕਹਿ ਰਿਹਾ ਆਪਣਾ, ਮਨੀਪੁਰ ਦੇ ਵਿੱਚ ਕੁੱਕੀ ਟਰਾਈਬ ਨੇ ਆਪਣਾ ਪਾਰਟ ਰੱਖਿਆ। ਔਰ ਇਸ ਸਾਰੇ ਦੇ ਚੱਲਦੇ ਆ ਬੰਗਲਾਦੇਸ਼ ਦੇ ਸ਼ੇਖ ਹਸੀਨਾ ਨੇ 14-15 ਸਾਲ 'ਚ ਨਾਰਥ ਈਸਟ ਦੀਆਂ ਮੂਵਮੈਂਟਸ ਦਾ ਬੇੜਾ ਗਰਕ ਕਰ ਦਿੱਤਾ ਸੀ, ਕਿਉਂਕਿ ਇੰਡੀਆ ਉੱਥੇ ਵੜ ਕੇ ਉਹਨਾਂ ਨੂੰ ਮਾਰ ਰਿਹਾ ਸੀ। ਤੇ ਹੁਣ ਉਹ ਕਹਿ ਰਿਹਾ ਕਿ ਵੀ ਚੀਨ ਨੂੰ ਕਿ ਆਓ ਜੀ ਤੁਸੀਂ ਮੋਸਟ welcome, ਸਮੁੰਦਰ ਰਾਹੀਂ ਚੀਜ਼ਾਂ ਭੇਜੋ। ਔਰ ਉਹਨੇ ਵੇਲਡ ਮੈਸੇਜ ਇੰਡੀਆ ਨੂੰ ਦੇ ਦਿੱਤਾ ਵੀ ਇਹ ਜਿਹੜੀਆਂ ਤੁਹਾਡੀਆਂ ਸੱਤੋਂ ਸਟੇਟਾਂ ਨੇ, ਇਹਨਾਂ ਦੀ ਐਕਸੈਸ ਨਹੀਂ ਹੈਗੀ ਔਰ ਅਸੀਂ ਹਾਫਿਜ਼ ਹੈ। ਮਤਲਬ ਇਹ ਹੈ ਕਿ ਇਹਨਾਂ ਸੱਤਾਂ ਸਟੇਟਾਂ ਨੇ ਕਿੱਧਰ ਨੂੰ ਜਾਣਾ ਹੈ, ਇਹਦਾ ਫੈਸਲਾ ਅਸੀਂ ਕਰ। ਇਹ ਹੈ ਜਦੋਂ ਤੁਸੀਂ ਪੋਲੀਟੀਕਲ ਵਨ ਅਪਮੈਨਸ਼ਿਪ ਕਰਦੇ ਹੋ, ਜੋ ਮੋਦੀ ਐਂਡ ਕੰਪਨੀ ਨੇ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹਦਾ ਜਵਾਬ ਫਿਰ ਇਸੇ ਲੈਂਗੁਏਜ 'ਚ ਹੀ ਦਿੱਤਾ ਜਾਂਦਾ ਹੈ।
ਬਿਲਕੁਲ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਥੱਲੇ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।